ਫੱਫਾ ਫੁੱਲ ਖਿੜਾਉਂਦਾ ਆਇਆ, ਕੁਦਰਤ ਦਾ ਪੈਗਾਮ ਲਿਆਇਆ, ਨਾਮ ਜਪੋ ਉਸ ਮਾਲਕ ਦਾ ਜਿਸ ਨੇ ਜਗਤ ਦਾ ਰੰਗ ਬਣਾਇਆ। ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਸਾਹਿਬ ਜੀ ਫਰਮਾਉਂਦੇ ਨੇ, ਫਲਗੁਨ ਆਨੰਦ ਉਪਾਰਜਣਾ, ਹਰ ਸੱਜਣ ਪ੍ਰਗਟੇ ਆਏ। ਫਲਗੁਨ ਸ਼ਬਦ ਸੰਸਕ੍ਰਿਤ ਭਾਸ਼ਾ ਦਾ ਸ਼ਬਦ ਹੈ। ਪੰਜਾਬੀ ਵਿੱਚ ਫੱਗਣ ਤਿੰਨ ਅੱਖਰਾਂ ਦੇ ਸੁਮੇਲ ਤੋਂ ਬਣਿਆ ਹੈ, ਜੋ ਸਾਨੂੰ ਸਮਝਾਉਂਦਾ ਹੈ। ਪਹਿਲਾ ਫੱਫਾ ਫਲ, ਇਹ ਮਨੁੱਖੀ ਜੀਵਨ ਦੀ ਮਿਹਨਤ ਦਾ ਫਲ ਦਾ ਪ੍ਰਤੀਕ ਹੈ ਮਹੀਨਾ। ਦੂਜਾ ਅੱਖਰ ਹੈ ਗੱਗਾ, ਗੁਣ, ਇਹ ਮਨੁੱਖੀ ਜੀਵਨ ਦੇ ਗੁਣਾਂ ਨੂੰ ਨਿਖਾਰਨ ਦਾ ਸਮਾਂ ਹੈ। ਤੇ ਤੀਜਾ ਨਾਣਾ ਭਾਵ ਨਿਰਮਲ, ਇਹ ਸਾਡੀ ਆਤਮਾ ਨੂੰ ਨਿਰਮਲ ਕਰਨ ਦਾ ਸਾਨੂੰ ਸੰਦੇਸ਼ ਦਿੰਦਾ ਹੈ ਇਹ ਮਹੀਨਾ। ਆਓ ਅਸੀਂ ਜਿਵੇਂ ਫੱਗਣ ਦੇ ਮਹੀਨੇ ਵਿੱਚ ਕੁਦਰਤ ਆਪਣੇ ਪੁਰਾਣੇ ਪੱਤਿਆਂ ਨੂੰ ਝਾੜ ਕੇ ਨਵੀਂ ਕੋਮਲਤਾ ਨੂੰ ਧਾਰਨ ਕਰਦੀ ਹੈ, ਇਸੇ ਤਰ੍ਹਾਂ ਅਸੀਂ ਵੀ ਜੀਵਨ ਵਿੱਚ ਇਸ ਫੱਗਣ ਦੇ ਮਹੀਨੇ ਵਿੱਚ ਪੁਰਾਣੇ ਗਿਲੇ ਸ਼ਿਕਵੇ, ਸਾਡੀ ਕੜਵਾਹਟ ਨੂੰ ਛੱਡ ਕੇ ਜਿਹੜਾ ਹੈ ਉਹ ਆਪਣੇ ਹਿਰਦੇ ਨੂੰ ਸ਼ੁੱਧ ਕਰੀਏ, ਤਾਂ ਕਿ ਸਾਡੇ ਹਿਰਦੇ ਵੀ ਫੱਗਣ ਦੇ ਮਹੀਨੇ ਵਾਂਗ ਅੰਦਰ ਸਦੀਵੀ ਜਿਹੜਾ ਹੈ ਉਹ ਖੇੜਾ ਬਣ ਸਕੇ। ਰੱਬੀ ਰੂਹਾਂ ਵਾਲਾ ਹੁੰਦਾ ਹੈ ਉਹ ਰਿਸ਼ਤਾ ਜਿਹਦੇ ਨਾਲ ਗੱਲਾਂ ਕਰਕੇ ਦੁੱਖ ਭੁੱਲ ਜਾਂਦੇ ਨੇ। ਕਰਮਾਂ ਵਾਲੇ ਹੁੰਦੇ ਨੇ ਉਹ ਲੋਕ ਸੱਜਣਾ ਜਿਨ੍ਹਾਂ ਨੂੰ ਜ਼ਿੰਦਗੀ ਵਿੱਚ ਸੱਚੇ ਸੰਤ ਮਿਲ ਜਾਂਦੇ ਨੇ।